ਲੋਕਾਂ ਨੇ ਖੋਲਿਆ ਬੁਲਾ ਹੋ
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਵਾਈ ਕੋਈ ਨਹੀਂ, ਕਿਤੇ ਮਰਜ਼ੀ ਚੱਲ ਜਾ।
ਅੱਜ ਪਿੰਡ ਡੇਰੀਵਾਲ ਤੇ ਜਾ ਰਹੇ ਹਾਂ ਭਗਵਾਨ ਗਿਰੀ ਆਸ਼ਰਮ ਜੀ ਦੇ ਡੇਰੇ ਨੂੰ, ਤੇ ਇਹ ਦੇਖਣ ਵਿੱਚ ਹੈਗਾ ਕਿ ਦੇਖੋ
ਆਸਟ੍ਰੇਲੀਆ ਤੋਂ ਯਾਰ ਹੋ ਜਾਣਾ।
ਚੱਲ ਕਿੰਨੇ ਜਾਣਾ?
ਕਿੱਦਾਂ ਸੜਕ ਦੇ ਉੱਤੇ
ਅੱਛਾ।
ਰੂੜੀ ਦਾ ਜਮਾ ਕਰਨਾ ਤੇ ਸੜਕ ਦੇ ਉੱਤੇ
ਹੂੰ।
ਜੋ ਰੂੜੀ ਜਮ੍ਹਾਂ ਹੁੰਦੀ ਆ ਤੇ ਇਹਦੇ ਨਾਲ
ਉੱਥੇ ਹੀ
ਉਹ ਉਹ ਵੀ ਬਣਾਉਣੇ ਆ।
ਕਈ ਹਾਦਸੇ ਵਾਪਰ ਸਕਦੇ ਆ। ਤੇ ਜਿਹੜਾ ਸੜਕ ਦੇ ਉੱਤੇ ਰੂੜੀਆਂ ਅਸੀਂ ਆਪਣੇ ਲਾਉਂਦੇ ਹਾਂ ਆਪਣੇ ਕਾਰ ਕਰਕੇ, ਪਰ ਸੜਕ 'ਤੇ ਥਾਂ ਉੱਤੇ ਰੂੜੀ ਨਹੀਂ ਚਾਹੀਦੀ, ਜਿਹੜੀ ਕਿ ਰੂੜੀ ਹੈ ਪਿੱਛੇ ਹਟਾ ਲੈਣੀ ਚਾਹੀਦੀ ਹੈ ਇਹਨਾਂ ਨੂੰ, ਤਾਂ ਸੜਕ ਦਾ ਆਵਾਜਾਈ ਜਿਹੜੀ ਉਹ ਲੋਕਾਂ ਨੂੰ ਚੰਗੀ ਤਰ੍ਹਾਂ ਮਿਲ ਸਕੇ।
ਉਹ ਮੈਂ ਮਾੜਿਆ ਲੱਗਾ ਹਾਂ ਗੱਲ ਚਲਾਉਣ।
ਇਸ ਤਰ੍ਹਾਂ ਕਰਕੇ ਰਸਤਾ ਜਿਹੜਾ ਉਹਨੂੰ ਆਹ ਗੋਹੇ ਦੇ ਨਾਲ ਕੋਈ ਵੀ ਇਹਦੇ ਉੱਤੇ ਜਦੋਂ ਆਸੇ ਪਾਸੇ ਗੱਡੀਆਂ ਨੇ ਗੋਹਾ ਉੱਤੇ ਖਿੱਲਰੂਗਾ ਭੀੜ ਦੇ ਵਿੱਚ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਮਹਾਰਾਜ ਦਾ ਭੰਡਾਰਾ ਥੋੜ੍ਹੇ ਦਿਨਾਂ ਤੱਕ ਭਗਵਾਨ ਗਿਰੀ ਆਸ਼ਰਮ ਦੇ ਦੇ ਇਹਦੇ ਉੱਤੇ ਆਉਣ ਜਾਣ ਵਾਲੇ ਕਈ ਮੋਟਰਸਾਈਕਲਾਂ ਵਾਲੇ ਵਿਚਾਰੇ ਕਈ ਤਰ੍ਹਾਂ ਦੇ ਨਾਲ ਤਿਲਕ ਸਕਦੇ ਆ, ਜਿਹਦੇ ਵਿੱਚ
ਕੱਲ ਕੇਰੀ ਦੀਆਂ ਦੋ ਟਰਾਲੀਆਂ ਮੰਗੀਆਂ।
ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਆ। ਪਰ ਜਿਨ੍ਹਾਂ ਨੇ ਵੀ ਲਾਈ ਆ ਉਹਨਾਂ ਨੂੰ ਇਹ ਆਪਣੀ ਸਮਝ ਅਨੁਸਾਰ ਚਾਹੀਦਾ ਕਿ ਸੜਕ ਦੇ ਉੱਤੇ ਨਾ ਲਾਇਆ ਜਾਵੇ, ਇਹ ਸੜਕ ਨੂੰ ਜਿਹੜਾ ਰੂੜੀ ਘਰ ਨਾ ਬਣਾਇਆ ਜਾਵੇ।
ਆ ਵੇਖੀ।
ਇਹਦੇ ਉੱਤੇ ਆਪਾਂ ਇਹਦੇ ਜਿਹੜੀ ਆ ਜਸਵਿੰਦਰ ਸਿੰਘ ਜੀ, ਆਹ ਜਿਹੜੀ
ਹਾਂ ਹਾਂ।
ਮੈਂ ਮੰਨ ਲਈ
ਇੱਥੇ ਰੂੜੀ ਲੱਗੀ ਸੜਕ 'ਤੇ, ਆਪਾਂ ਕੀ ਇਹਦੇ ਬਾਰੇ ਕੰਮ ਚਾਹੁੰਦੇ?
ਉਹ ਰੂੜੀ ਦਾ ਕੁਛ ਨਹੀਂ ਹੋਣਾ ਰਸਤਾ ਉਹਦਾ ਮਾੜਾ ਹੀ ਕਹਿਣਾ ਵੀ ਗੱਲ ਹੈ, ਰਸਤਾ ਹੀ ਰੋਕਿਆ ਤੇ।
ਤੇ ਮਾੜਿਆਂ ਨੂੰ ਮਾੜਾ ਕਹਿਣਾ ਸਾਰਿਆਂ ਨੇ ਕਿ ਹਾਂ
ਇਹ ਠੀਕ ਨਹੀਂ ਕੀਤਾ, ਇਹ ਲੱਗਣੀ ਚਾਹੀਦੀ ਇੱਦਾਂ ਜਾਂ ਮਤਲਬ ਕਿੱਦਾਂ ਕਰਾਂ ਲੋਕਾਂ ਨੂੰ ਆਵਾਜਾਈ 'ਚ ਮੁਸ਼ਕਿਲ ਨਹੀਂ ਆਊ?
ਹਾਂ, ਨਹੀਂ, ਇਹ ਬਹੁਤ ਮੁਸ਼ਕਿਲ ਹੁੰਦੀ ਹੈ ਕਿ ਲੰਘਣ ਵਾਲਿਆਂ ਨੂੰ ਬਹੁਤ ਆਈ, ਜਦੋਂ ਉੱਧਰ ਉੱਧਰ ਹੀ ਗੱਡੀ ਆ ਜਾਏ ਕੋਈ ਤੇ।
ਨਾ
ਆਂਦਾ ਕੱਲ ਇਥੇ ਗੱਡੀ ਆਈ ਤਾਂ ਦੋ ਤਿੰਨ ਜਾਣੇ ਬਹੁਤ ਜ਼ਿਆਦਾ ਪਰੇਸ਼ਾਨ ਸੀ, ਆਂਦੇ ਸੀ ਇੱਧਰ ਗੱਡੀ ਲਾਈ ਆ, ਥ- ਥੱਲੇ ਡਿੱਗ ਪੈਂਦੀ ਆ, ਖਾਈ ਖੱਡਾ ਵਾ।
ਦੇ ਵਿੱਚ ਦੱਸਿਆ ਜੀ, ਇਹਦੇ ਵਿੱਚ ਕਿਉਂਕਿ ਆਵਾਜਾਈ ਦੇ ਵਿੱਚ ਬੜੀ ਵੱਡੀ ਮੁਸ਼ਕਿਲ ਆ ਸਕਦੀ ਆ। ਭੰਡਾਰੇ ਵਾਲਾ ਦਿਨ ਆ, ਭੰਡਾਰੇ ਚੱਲਣ ਵਾਲਾ ਜੋ ਹੁਣ ਥੋੜ੍ਹੇ ਦਿਨਾਂ ਅਗਲੇ ਦੋ ਚਾਰ ਦਿਨ ਰਹਿ ਗਏ ਆ ਭਗਵਾਨ ਗਿਰੀ ਆਸ਼ਰਮ ਜੀ ਦੇ ਜੋ ਭੰਡਾਰੇ ਚੱਲਦੇ ਆ, ਹਰ ਸਾਲ ਦੇ ਵਿੱਚ ਤਿੰਨ ਭੰਡਾਰੇ ਹੁੰਦੇ ਨੇ। ਉਹਦੇ ਵਿੱਚ ਇਹ ਜਦੋਂ ਇਸ ਤਰ੍ਹਾਂ ਦੀਆਂ ਰਸਤੇ ਦੇ ਉੱਤੇ ਬਲੋਕਜ ਹੁੰਦੀਆਂ, ਰੂੜੀਆਂ ਲੱਗਦੀਆਂ ਤੇ ਬੜੀ ਮੁਸ਼ਕਿਲ ਹੁੰਦੀ ਆ ਸੰਗਤ ਵਾਸਤੇ ਵੀ, ਆਉਣ ਜਾਣ ਵਾਲਿਆਂ ਵਾਸਤੇ ਵੀ।
ਪੁੱਤ ਤੈਨੂੰ ਦਾ ਭੈਣ ਦੇ ਲਾਗੇ ਉਹ ਥੋੜਾ ਲੱਗਦਾ। ਮਾਲਕ ਕਿਰਪਾ ਕਰੇ ਇਹ ਕੋਈ ਗੱਲ ਥੋੜੀ ਆ।
ਤਾਂ ਇਹਨੂੰ ਰੂੜੀ ਜੋ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦੀ ਵੀ ਇਹ ਰੂੜੀ ਹੈਗੀ ਉਹਨਾਂ ਨੂੰ ਆਪਣੀ ਇਹ ਰੂੜੀ ਜਿਹੜੀ ਇੱਥੋਂ ਸਾਫ਼ ਕਰਨੀ ਚਾਹੀਦੀ ਆ ਅਤੇ ਆਪਣੀ ਜਗ੍ਹਾ ਦੇ ਅੰਦਰ ਲਾਉਣੀ ਚਾਹੀਦੀ ਆ, ਲਾ ਕੇ ਸੜਕ ਦੇ ਕਿਨਾਰੇ ਉੱਤੇ ਨਹੀਂ ਲਾਉਣੀ ਚਾਹੀਦੀ। ਉਹ ਇੱਥੇ ਹੀ ਬੇਨਤੀ ਕਰਦੇ ਹਾਂ, ਇਹ ਇੱਥੇ ਹੀ ਸਮਾਪਤੀ ਕਰਦੇ ਹਾਂ ਕਿ ਇਹ ਨਹੀਂ ਚਾਹੀਦੀ ਆਵਾਜਾਈ ਦੀ, ਬਹੁਤ
ਇੱਕ ਗੱਲ ਜ਼ਰੂਰ ਨਾ ਮਿਲਦਾ ਸੀ ਨਾ, ਮੈਨੂੰ ਲੱਗਦਾ ਉਹ ਉਸ ਦਿਨ ਜਿਹੜਾ ਇਹ ਗੱਲ ਨੋਟ ਕਰ
ਹਾਂ,
ਮੁਸ਼ਕਿਲ ਹੋਵੇਗੀ।
ਲਈ।
ਇਹ ਗੱਲ ਹੈਗੀ ਆ ਕਿ।